ਪਿਛਲੇ ਸਰ ਕਰੀਬਨ 30 ਸਾਲ ਤੋਂ ਦੋ ਐਸੋਸੀਏਸ਼ਨਸ LDCDA ਔਰ IDCDA ਲੁਧਿਆਣੇ ਸ਼ਹਿਰ ਦੇ ਵਿੱਚ ਆਪਰੇਟ ਕਰ ਰਹੀਆਂ ਸੀਗੀਆਂ। ਪਿਛਲੇ 2 ਸਾਲ ਤੋਂ ਕਵਾਇਦ ਚੱਲ ਰਹੀ ਸੀ ਇਹਨੂੰ ਜੁਆਇੰਟ ਕਰਨ ਦੀ, ਇਹਨੂੰ ਯੂਨਾਈਟ ਕਰਨ ਦੀ, and by the grace of God LIDCDA ਇਹਨੇ ਮਤਲਬ ਅੱਜ it has seen the light of the day.
So it is not only about problems. We have this platform to inform our members also, to give them information.
Ki volume ਹੈ ਤੁਹਾਡੀ ਇੰਡਸਟਰੀ ਦਾ? ਟੈਕਸਟਾਈਲ ਸੈਕਟਰ ਹੀ ਹੈ ਜਾਂ ਹੋਰ ਸੈਕਟਰਸ ਵੀ ਹੈ, ਜੈਸੇ ਸਟੀਲ ਇੰਡਸਟਰੀ ਵੀ ਹੈ, ਉਹ ਸਾਰਿਆਂ ਨੂੰ ਆਪਾਂ ਕੇਟਰ ਕਰਦੇ ਹਾਂ?
ਦੇਖੋ, ਟੈਕਸਟਾਈਲ ਸਾਡਾ ਪ੍ਰਾਇਮਰੀ ਸੈਕਟਰ ਹੈ, ਲੇਕਿਨ ਸਾਡੇ ਮੈਂਬਰ ਜਿਹੜੇ ਹੈਗੇ ਨੇ ਉਹ ਰਬਰ ਇੰਡਸਟਰੀ ਨੂੰ, ਇਲੈਕਟ੍ਰੋਪਲੇਟਿੰਗ ਇੰਡਸਟਰੀ ਨੂੰ, ਸਾਈਕਲ ਇੰਡਸਟਰੀ ਨੂੰ ਵੀ ਕੇਟਰ ਕਰਦੇ ਆ, ਲੇਕਿਨ ਸਾਡਾ ਮੇਨ ਫੋਕਸ ਜਿਹੜਾ ਉਹ ਟੈਕਸਟਾਈਲਸ ਦੇ ਉੱਪਰ ਹੈ।
ਅੱਜ ਜਿਹੜਾ ਮੈਨੂਫੈਕਚਰਰ ਹੈ, ਉਹ ਕਹਿੰਦਾ ਜੀ ਸਾਨੂੰ 45 ਦਿਨ 'ਚ ਪੈਸੇ ਦਿਓ। ਹੁਣ ਸਾਨੂੰ 45 ਦਿਨ 'ਚ ਅੱਗੇ ਪੈਸੇ ਨਹੀਂ ਆਉਂਦੇ। ਅਸੀਂ as a trader we are not ਉਹਦੇ ਵਿੱਚ ਆਏ ਨਹੀਂ ਹੈ। ਸਾਡੀ ਆਵਾਜ਼ ਤਾਂ ਹੀ ਸੁਣੀ ਜਾਊਗੀ ਜੇ ਅਸੀਂ ਇਕੱਠੇ ਹੋਵਾਂਗੇ, ਤੇ ਤਾਂ ਹੀ ਅੱਜ ਇਕੱਠੇ ਹੋਏ ਆ ਜੀ।
ਸੋ ਕਿੱਦਾਂ ਦਾ ਵਿਜ਼ਨ ਲੈ ਕੇ ਚੱਲੇ ਹੋ?
ਸਰ, ਵਿਜ਼ਨ ਇੱਕੋ ਹੀ ਸੀਗਾ ਕਿ ਜੇ ਅਸੀਂ ਇਕੱਠੇ ਹੋਵਾਂਗੇ ਸਾਡੀ ਸਟਰੈਂਥ ਵਧੇਗੀ, ਇਕੱਠੇ ਹੋਵਾਂਗੇ ਸਾਡੀ ਵਿਜ਼ਿਬਿਲਿਟੀ ਵਧੇਗੀ, ਤਾਂ ਅਸੀਂ ਜੇ ਸਾਰੇ ਇਕੱਠੇ ਹੈਗੇ ਆ ਤਾਂ ਅਸੀਂ ਉਹਨਾਂ ਚੈਲੰਜਸ ਨੂੰ ਇਕੱਠੇ ਹੋ ਕੇ ਨਿਬਟ ਸਕਦੇ ਹਾਂ।
Jan Hetaishi, TRP नहीं, भरोसा आपका।
ਨਮਸਕਾਰ ਔਰ ਸਤਿ ਸ਼੍ਰੀ ਅਕਾਲ। ਕਾਰੋਬਾਰੀ ਸ਼ਹਿਰ LUDHIANA, ਜੀ ਹਾਂ, ਹੌਜ਼ਰੀ ਐਂਡ ਡਾਈਂਗ ਇੰਡਸਟਰੀ ਦੇ ਇਸ ਸ਼ਹਿਰ ਦੇ ਵਿੱਚ ਹੁਣ ਕੈਮੀਕਲਸ ਤੇ ਜਿਹੜੇ ਕਲਰਸ ਹੈ, ਉਹਨਾਂ ਦੀ ਵੀ ਇੱਕ ਆਪਣੀ ਅਹਿਮੀਅਤ ਹੈ। ਸੋ ਉਸ ਦੇ ਵਪਾਰੀ ਵੀ ਇੰਨੀ ਜ਼ਿਆਦਾ ਤਾਦਾਦ 'ਚ ਹੈ ਕਿ ਜਿਹੜਾ ਉਹ ਇੱਕ ਅਲੱਗ ਇੰਡਸਟਰੀ, ਇੱਕ ਅਲੱਗ ਆਪਣਾ ਵਜੂਦ ਰੱਖਦੇ ਨੇ। ਸੋ LUDHIANA Industrial Dyes and Chemicals Dealers Association, ਜਿਹਦਾ ਕਿ ਇੱਕ ਨਾਮ ਰੱਖਿਆ ਗਿਆ ਹੈ LIDCDA। ਸੋ ਜਾਣਦੇ ਹਾਂ ਕਿ ਕੌਣ ਹੈ ਇਹ ਜਿਹੜੀ ਐਸੋਸੀਏਸ਼ਨ ਹੈ, ਇਹਦੇ ਪ੍ਰੈਜ਼ੀਡੈਂਟ ਕੌਣ ਹੈ ਜਾਂ ਡੈਜ਼ਿਗਨੇਟਰਸ ਨੇ, ਕੀ ਸੋਚ ਕੇ ਇਸ ਜਿਹੜੀ ਆਰਗੇਨਾਈਜੇਸ਼ਨ ਨੂੰ ਗਠਨ ਕੀਤਾ ਗਿਆ। ਸੋ ਗੱਲਬਾਤ ਕਰਦੇ ਹਾਂ। ਸਰ, ਨਮਸਕਾਰ।
ਨਮਸਕਾਰ ਜੀ, ਮੇਰਾ ਨਾਮ ਵਿਕਾਸ ਸ਼ਰਮਾ ਹੈ। ਮੈਂ ਪ੍ਰੈਜ਼ੀਡੈਂਟ ਹਾਂ LUDHIANA Industrial Dyes and Chemical Dealer Association ਦਾ। ਸੋ ਸਾਡੀ ਐਸੋਸੀਏਸ਼ਨ ਦਾ ਗਠਨ ਹੋਇਆ ਹੈਗਾ to look after the interest of dyes and chemical dealers of LUDHIANA, ਔਰ ਸਾਡੇ ਜਿਹੜੇ ਆਬਜੈਕਟਿਵ ਹੈਗੇ ਉਹ ਜੋ ਵੀ ਮਤਲਬ ਸਾਡੀ ਟ੍ਰੇਡ ਦੇ ਚੈਲੰਜਸ ਹੈਗੇ ਆ, ਜੋ ਸਾਡੇ ਆਬਜੈਕਟਿਵ ਹੈਗੇ ਆ, ਉਹਨੂੰ ਪੂਰਾ ਕਰਨ ਲਈ ਇਹਦਾ ਗਠਨ ਕੀਤਾ ਗਿਆ। ਸਾਡੇ ਨਾਲ ਇਸ ਐਸੋਸੀਏਸ਼ਨ ਦੇ ਵਿੱਚ ਤਕਰੀਬਨ ਤਕਰੀਬਨ 100 ਮੈਂਬਰ ਜੁੜੇ ਹੋਏ ਨੇ। ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਨੰਬਰ ਹੋਰ ਵੱਧ ਜਾਏਗਾ। ਤਾਂ ਸਾਡੇ ਜੋ ਵੀ ਚੈਲੰਜਸ ਹੈਗੇ ਨੇ ਇੰਡਸਟਰੀ ਦੇ, ਉਹਨਾਂ ਸਭ ਨੂੰ ਹੈਂਡਲ ਕਰਨ ਲਈ, ਉਹਨਾਂ ਸਭ ਨੂੰ ਫੇਸ ਕਰਨ ਲਈ ਇਹਦਾ ਗਠਨ ਕੀਤਾ ਗਿਆ। Thank you ਜੀ।
ਵਿਕਾਸ ਜੀ, ਗੱਲਬਾਤ ਕਰਾਂਗੇ ਤੇ ਜਿਹੜਾ ਅੱਜ ਕੀ ਵੋਲਿਊਮ ਹੈ ਤੁਹਾਡੀ ਇੰਡਸਟਰੀ ਦਾ ਜਾਂ ਕਿਸ ਜਿਹੜੇ ਕਿਹਨੂੰ ਕਿਹਨੂੰ ਕੈਟਰ ਕਰਦੇ ਹੋ? ਇਹ ਕੀ ਸਿਰਫ ਜੇ ਗੱਲਬਾਤ ਕਰੀਏ ਤਾਂ ਸਿਰਫ ਇੱਕ ਟੈਕਸਟਾਈਲ ਸੈਕਟਰ ਹੀ ਹੈ ਜਾਂ ਹੋਰ ਸੈਕਟਰਸ ਵੀ ਹੈ, ਜੈਸੇ ਸਟੀਲ ਇੰਡਸਟਰੀ ਵੀ ਹੈ, ਉਹ ਸਾਰਿਆਂ ਨੂੰ ਆਪਾਂ ਕੇਟਰ ਕਰਦੇ ਹਾਂ?
ਦੇਖੋ, ਟੈਕਸਟਾਈਲ ਸਾਡਾ ਪ੍ਰਾਇਮਰੀ ਸੈਕਟਰ ਹੈ, ਲੇਕਿਨ ਸਾਡੇ ਮੈਂਬਰ ਜਿਹੜੇ ਹੈਗੇ ਨੇ ਉਹ ਰਬਰ ਇੰਡਸਟਰੀ ਨੂੰ, ਇਲੈਕਟ੍ਰੋਪਲੇਟਿੰਗ ਇੰਡਸਟਰੀ ਨੂੰ, ਸਾਈਕਲ ਇੰਡਸਟਰੀ ਨੂੰ ਵੀ ਕੇਟਰ ਕਰਦੇ ਆ। ਸੋ ਵੇਰੀਅਸ ਇੰਡਸਟਰੀਅਲ ਜਿਹੜੀਆਂ ਸੈਕਟਰਸ ਹੈਗੇ ਨੇ, ਵਰਟੀਕਲਸ ਹੈਗੇ ਨੇ, ਸਾਰਿਆਂ ਨੂੰ ਕੇਟਰ ਕਰਦੇ ਆ, ਲੇਕਿਨ ਸਾਡਾ ਮੇਨ ਫੋਕਸ ਜਿਹੜਾ ਉਹ ਟੈਕਸਟਾਈਲਸ ਦੇ ਉੱਪਰ ਹੈ।
ਜੀ, ਅੱਜ ਸਡਨਲੀ ਏਡੀ ਵੱਡੀ, ਮੈਨੂੰ ਪਤਾ ਲੱਗਿਆ ਕਿ ਕੁਝ ਐਸੋਸੀਏਸ਼ਨਸ ਨੂੰ ਕੰਬੀਨੇਸ਼ਨ ਕਰਕੇ ਇੱਕ ਵੱਡੀ ਆਰਗੇਨਾਈਜੇਸ਼ਨ ਦਾ ਜਿਹੜਾ ਇੱਕ ਆਪਾਂ ਬਣਾਇਆ, ਗਠਨ ਕੀਤਾ ਗਿਆ। ਸੋ ਇਹਦੇ ਵਿੱਚ ਕਿੱਦਾਂ ਦੀ, ਇੱਦਾਂ ਦੀ ਕੀ ਜ਼ਰੂਰਤ ਮਹਿਸੂਸ ਹੋਈ ਕਿ ਅਸੀਂ ਇੱਕ ਯੂਨੈਨਿਮਸਲੀ ਇੱਕ ਵੱਡੇ ਪਲੇਟਫਾਰਮ ਤੇ ਇਕੱਠੇ ਹੋਏ?
ਪਿਛਲੇ ਸਰ ਕਰੀਬਨ 30 ਸਾਲ ਤੋਂ ਦੋ ਐਸੋਸੀਏਸ਼ਨਸ LDCDA ਔਰ IDCDA ਲੁਧਿਆਣੇ ਸ਼ਹਿਰ ਦੇ ਵਿੱਚ ਆਪਰੇਟ ਕਰ ਰਹੀਆਂ ਸੀਗੀਆਂ, ਕੋਐਗਜ਼ਿਸਟ ਕਰ ਰਹੀਆਂ ਸੀਗੀਆਂ। ਇਹਨਾਂ ਦੋਨੋਂ ਐਸੋਸੀਏਸ਼ਨਸ ਦਾ ਸੇਮ ਆਬਜੈਕਟਿਵ ਸੀ, ਸਾਡੀ ਸੇਮ ਟ੍ਰੇਡ ਸੀਗੀ, ਸਾਡੇ ਸੇਮ ਚੈਲੰਜਸ ਸੀਗੇ। ਸੋ ਕਾਫੀ ਟਾਈਮ ਤੋਂ ਸੋਚ ਰਹੇ ਸੀ ਅਸੀਂ ਕਿ ਇਹਨਾਂ ਨੂੰ ਇਕੱਠਾ ਕੀਤਾ ਜਾਵੇ, ਯੂਨਾਈਟ ਕੀਤਾ ਜਾਵੇ, because United ਅਸੀਂ ਰਵਾਂਗੇ ਤਾਂ ਇੱਕ ਬੈਟਰ ਵਿਜ਼ਿਬਿਲਟੀ ਬਣਦੀ ਹੈਗੀ ਹੈ, ਬੈਟਰ ਸਟਰੈਂਥ ਹੁੰਦੀ ਹੈ ਸਾਡੀ। ਇਹ ਸੋਚਦੇ ਹੋਏ ਪਿਛਲੇ 2 ਸਾਲ ਤੋਂ ਕਵਾਇਦ ਚੱਲ ਰਹੀ ਸੀ ਇਹਨੂੰ ਜੁਆਇੰਟ ਕਰਨ ਦੀ, ਇਹਨੂੰ ਯੂਨਾਈਟ ਕਰਨ ਦੀ, and by the grace of God LIDCDA ਇਹਨੇ ਮਤਲਬ ਅੱਜ it has seen the light of the day.
Okay, ਗੱਲਬਾਤ ਕਰੀਏ ਤਾਂ ਜਿਵੇਂ ਤੁਸੀਂ ਕਿਹਾ ਕਿ 100 ਕੁ ਮੈਂਬਰ ਵੀ ਹੈਗੇ ਆ ਇਹਦੇ ਵਿੱਚ, ਸੋ ਕਿਸ ਤਰ੍ਹਾਂ ਦੀਆਂ ਹੁਣ ਯੂਨਾਈਟ ਹੋਣ ਦੇ ਪਿੱਛੇ ਕੋਈ ਮਕਸਦ ਵੀ ਹੋਗਾ, ਕੋਈ ਵਿਜ਼ਨ ਵੀ ਹੋਏਗਾ, ਸੋ ਕਿੱਦਾਂ ਦਾ ਵਿਜ਼ਨ ਲੈ ਕੇ ਚੱਲੇ ਹੋ?
ਸਰ, ਵਿਜ਼ਨ ਇੱਕੋ ਹੀ ਸੀਗਾ ਕਿ ਜੇ ਅਸੀਂ ਇਕੱਠੇ ਹੋਵਾਂਗੇ ਸਾਡੀ ਸਟਰੈਂਥ ਵਧੇਗੀ, ਇਕੱਠੇ ਹੋਵਾਂਗੇ ਸਾਡੀ ਵਿਜ਼ਿਬਿਲਿਟੀ ਵਧੇਗੀ।
ਜੀ, ਮਨ ਮਰਜ਼ੀ ਦੇ ਰੇਟ ਵਧਾਵਾਂਗੇ?
ਨਹੀਂ ਜੀ, ਬਿਲਕੁਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਫਿਰ ਕਿੱਦਾਂ ਦੀ ਫਿਰ?
ਸਟਰੈਂਥ ਤੋਂ ਮੇਰਾ ਮਤਲਬ ਹੈ ਸਰ ਕਿ ਕੱਲ੍ਹ ਨੂੰ ਜਿੱਦਾਂ ਸਾਡੇ ਮੈਂਬਰਸ ਹੈਗੇ ਨੇ, ਇੰਡਸਟਰੀ ਦੇ ਵਿੱਚ ਕੋਈ ਵੀ ਚੈਲੰਜ ਆਉਂਦਾ, ਕੋਈ ਕੁਛ ਆਉਂਦਾ with respect to corporate sector, with respect to customer, with respect to government, ਤਾਂ ਅਸੀਂ ਜੇ ਸਾਰੇ ਇਕੱਠੇ ਹੈਗੇ ਆ ਤਾਂ ਅਸੀਂ ਉਹਨਾਂ ਚੈਲੰਜਸ ਨੂੰ ਇਕੱਠੇ ਹੋ ਕੇ ਨਿਬੜ ਸਕਦੇ ਹਾਂ।
ਜੀ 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 ਜੀ। ਸੋ ਗੱਲਬਾਤ ਕਰਾਂਗੇ, ਇੱਥੇ ਹੋਰ ਵੀ ਸਾਡੇ ਨਾਲ ਮੈਂਬਰਸ ਹੈਗੇ ਆ, ਕਮਲ ਜੀ। ਕਮਲ ਜੀ, ਕੀ ਕਹਿਣਾ ਚਾਹੋਗੇ,
ਸਰ, ਮੇਰਾ ਇਸ ਐਸੋਸੀਏਸ਼ਨ 'ਚ PRO ਦਾ ਰੋਲ ਹੈਗਾ ਤੇ ਇਹ ਅੱਜ ਸਾਡੀ ਜਿਹੜੀ ਐਸੋਸੀਏਸ਼ਨ ਹੈ LIDCDA, ਇਹਦੀ ਅੱਜ ਫਸਟ ਜਨਰਲ ਬਾਡੀ ਮੀਟਿੰਗ ਸੀਗੀ, ਜੋ ਕਿ ਬਹੁਤ ਸਕਸੈਸਫੁਲ ਰਹੀ। I think ਇੱਥੇ 100 ਤੋਂ ਜ਼ਿਆਦਾ ਮੈਂਬਰਸ ਅੱਜ ਪ੍ਰੈਜ਼ੈਂਟ ਰਹੇ। ਤੇ ਜਿਹੜਾ ਸਰ ਡਿਸਕਸ ਅੱਜ, ਕਿਉਂਕਿ ਸਾਡੀ ਅੱਜ ਇਹ ਜਿਹੜੀ ਸਰ ਮੀਟਿੰਗ ਸੀ ਨਾ, ਇਹ ਜਿਵੇਂ ਵਿਕਾਸ ਜੀ ਨੇ ਤੁਹਾਨੂੰ ਦੱਸਿਆ ਕਿ ਸਾਡੀ ਦੋ ਐਸੋਸੀਏਸ਼ਨ ਨੂੰ ਇਕੱਠਾ ਕੀਤਾ ਗਿਆ, ਤੇ ਇਹ ਇੱਕ ਤਰ੍ਹਾਂ ਦਾ ਪਹਿਲਾ ਮੀਟਿੰਗ ਸੀਗੀ ਜਿੱਥੇ ਕਿ ਮੈਂਬਰਸ ਨੂੰ ਬੁਲਾ ਕੇ ਅਸੀਂ ਇਸ ਓਕੇਜ਼ਨ ਨੂੰ ਸੈਲੀਬ੍ਰੇਟ ਕੀਤਾ ਹੈ ਕਿ ਆਪਾਂ ਦੋ ਐਸੋਸੀਏਸ਼ਨ ਨਹੀਂ ਰਹੀਆਂ, ਹੁਣ ਆਪਾਂ ਇੱਕ ਹੋ ਗਏ ਹਾਂ।
ਕੀ ਕੁਝ ਡਿਸਕਸ ਕੀਤਾ ਅੱਜ ਮੀਟਿੰਗ 'ਚ? ਜੀ ਜੀ
ਸਾਡੀ ਹੁਣ ਸਟਰੈਂਥ ਪਹਿਲਾਂ ਨਾਲੋਂ ਬਹੁਤ ਵੱਧ ਗਈ ਹੈ ਤੇ ਅਸੀਂ ਜਿਹੜੇ ਮੈਂਬਰਸ ਦੇ ਇੱਕ ਜਿਹੜੇ ਮੁੱਦੇ ਹੈ, ਉਹ ਇੱਕ ਕਾਮਨ ਪਲੈਟਫਾਰਮ 'ਤੇ ਡਿਸਕਸ ਕਰਨੇ ਹੈ ਜੀ।
ਜੀ ਜੀ
ਤੇ ਅੱਜ ਇੱਕ ਇੰਟਰੋਡਕਟਰੀ ਮੀਟਿੰਗ ਸੀ ਕਹਿ ਲਓ ਤੁਸੀਂ ਇਹ।
ਜੀ।
ਹਾਂਜੀ।
ਸੋ ਗੱਲਬਾਤ ਕਰੀਏ ਤੇ ਕਿੱਦਾਂ ਦੀ ਤੁਹਾਡੀ ਇੰਡਸਟਰੀ ਨੂੰ ਪ੍ਰੋਬਲਮਸ ਫੇਸ ਆ ਰਹੀਆਂ ਜਿਹਨੂੰ ਤੁਹਾਨੂੰ ਲੱਗਿਆ ਕਿ ਸਾਨੂੰ ਯੂਨਾਈਟ ਹੋਣ ਦੀ ਲੋੜ ਹੈ?
ਸਰ, ਇੰਡਸਟਰੀ 'ਚ ਸਰ ਦੇਖੋ ਸਰ, ਪ੍ਰੋਬਲਮਸ ਤਾਂ ਹਮੇਸ਼ਾ ਹੀ ਰਹਿੰਦੀ ਹੈ ਕੋਈ ਨਾ ਕੋਈ। ਆਪਾਂ ਜਿਵੇਂ ਵਿਕਾਸ ਜੀ ਨੇ ਕਿਹਾ, ਗਵਰਨਮੈਂਟ ਲੈਵਲ ਤੇ ਪ੍ਰੋਬਲਮ ਹੋ ਸਕਦੀ ਹੈ, ਕੋਈ ਨਵਾਂ ਲਾਅ ਆਇਆ। Sir, it is not only about problems. We have this platform to inform our members also, to give them information. Some new information is there, some law is there, ਆਪਾਂ ਉਹਦੇ ਬਾਰੇ ਡਿਸਕਸ ਕਰ ਸਕਦੇ ਹਾਂ। ਇਹ ਕੋਈ ਕਿਸੇ ਨਾਲ ਲੜਾਈ ਨਹੀਂ ਹੈਗੀ ਜੀ, ਇਹ ਅਸੀਂ ਕਿਸੇ ਨਾਲ ਲੜਨਾ ਨਹੀਂ ਹੈ। ਇਹ ਸਾਡੀ ਆਪਣੀ ਇੱਕ ਯੂਨਿਟੀ ਹੈ, ਜਿੱਥੇ ਕਿ ਸਾਰੇ ਮੈਂਬਰਸ ਇਕੱਠੇ ਹੋ ਕੇ ਇਸ ਯੂਨਿਟੀ ਦਾ ਫਾਇਦਾ ਲੈ ਸਕਦੇ ਹੈ ਜੀ।
ਠੀਕ ਹੈ ਜੀ। ਸੋ ਗੱਲਬਾਤ ਕਰਾਂਗੇ, ਨਾਗਪਾਲ ਜੀ ਵੀ ਸਾਡੇ ਨਾਲ ਹੈ। ਨਾਗਪਾਲ ਜੀ, ਕਿੱਦਾਂ ਦੀਆਂ ਚੀਜ਼ਾਂ ਇਸ ਪਲੇਟਫਾਰਮ ਤੇ ਡਿਸਕਸ਼ਨ ਹੋਣਗੀਆਂ ਜਾਂ ਇਹਨੂੰ ਲੈ ਕੇ ਕਿੱਦਾਂ ਦਾ ਵਿਜ਼ਨ ਲੈ ਕੇ ਆਏ ਹੋ?
ਨਮਸਕਾਰ ਸੰਦੀਪ ਜੀ, thank you so much. ਦੇਖੋ, ਹੁਣ ਜਿੱਦਾਂ ਜੀਐਸ ਆਪਣਾ ਇਨਕਮ ਟੈਕਸ ਦਾ 43 ਲਾਅ ਆਇਆ ਹੈ, ਉਹਨਾਂ ਦੇ ਵਿੱਚ ਸਾਨੂੰ ਉਹਨਾਂ ਨੇ ਐਡ ਨਹੀਂ ਕੀਤਾ ਐਜ਼ ਅ ਟਰੇਡਰ, ਤੇ ਅੱਜ ਜਿਹੜਾ ਮੈਨੂਫੈਕਚਰਰ ਹੈ ਉਹ ਕਹਿੰਦਾ ਜੀ ਸਾਨੂੰ 45 ਦਿਨ 'ਚ ਪੈਸੇ ਦਿਓ। ਹੁਣ ਸਾਨੂੰ 45 ਦਿਨ 'ਚ ਅੱਗੇ ਪੈਸੇ ਨਹੀਂ ਆਉਂਦੇ। ਅਸੀਂ as a trader we are not ਉਹਦੇ ਵਿੱਚ ਆਏ ਨਹੀਂ ਹੈ। ਹੁਣ ਅਸੀਂ ਐਜ਼ ਇਕੱਠੇ ਹੋ ਕੇ ਅਸੀਂ ਉਹਨੂੰ ਗਵਰਨਮੈਂਟ ਨੂੰ ਲਿਖਾਂਗੇ, ਸਰਕਾਰ ਨੂੰ ਲਿਖਾਂਗੇ, ਉਹਦੇ ਬਾਰੇ ਲੱਗਾਂਗੇ ਕੁਛ ਕਿ ਸਾਨੂੰ ਵੀ ਐਡ ਕਰੋ, ਕਿਉਂਕਿ ਸਿਸਟਮ ਬਣਾਉਣਾ ਪੈਣਾ ਹੈ ਔਰ ਸਿਸਟਮ ਸਾਡੀ ਆਵਾਜ਼ ਤਾਂ ਹੀ ਸੁਣੀ ਜਾਊਗੀ ਜੇ ਅਸੀਂ ਇਕੱਠੇ ਹੋਵਾਂਗੇ, ਤੇ ਤਾਂ ਹੀ ਅੱਜ ਇਕੱਠੇ ਹੋਏ ਹਾਂ ਜੀ, ਤੇ ਪ੍ਰੇ ਕਰਦੇ ਹਾਂ ਇਕੱਠੇ ਰਹੀਏ।
ਜੀ, ਤੇ anything else?
Thank you so much ਜੀ।
ਸਰ, ਕੁਝ ਹੋਰ ਕੁਝ?
ਕੁਛ ਨਹੀਂ ਜੀ, ਬਸ ਜਿਹੜਾ ਸਾਡਾ ਲੋਗੋ ਹੈਗਾ, ਜੋ ਸਾਡਾ ਮੋਟੋ ਹੈ, "United we stand for betterment of LIDCDA."
ਠੀਕ ਹੈ।
Thank you.
Sir. ਸੋ ਦੋਸਤੋ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਇੱਕ ਐਸੋਸੀਏਸ਼ਨ ਬਣੀ ਹੈ ਔਰ ਯੂਨਾਈਟਿਡਲੀ ਬਣੀ ਹੈ, ਔਰ ਬੇਸਿਕ ਵਿਜ਼ਨ ਇਹ ਹੈ ਕਿ ਇਕੱਠੇ ਮਿਲ ਕੇ ਇੱਕ ਵੱਡਾ ਵਿਜ਼ਨ ਕ੍ਰੀਏਟ ਕੀਤਾ ਜਾਏ ਔਰ ਕਾਰੋਬਾਰ ਤੋਂ ਲੈ ਕੇ ਹਰ ਸਮੱਸਿਆ ਨੂੰ ਡਿਸਕਸ ਕਰਕੇ ਆਪਸੀ ਇੱਕ ਯੂਨਿਟੀ ਕ੍ਰੀਏਟ ਕੀਤੀ ਜਾਏ। ਸੋ ਬੜੀ ਦੇਰ ਬਾਅਦ ਇੱਕ ਐਦਾਂ ਦਾ ਪਲੇਟਫਾਰਮ ਮਿਲਿਆ। ਅਕਸਰ ਜਿਹੜੀ ਐਸੋਸੀਏਸ਼ਨਸ ਹੈ ਉਹਨਾਂ ਨੂੰ ਡਿਵਾਈਡ ਹੁੰਦੇ ਦੇਖਿਆ, ਪਰ ਬੜੀ ਦੇਰ ਬਾਅਦ ਇੱਕ ਖੁਸ਼ੀ ਦੀ ਖਬਰ ਇਹ ਹੈ ਕਿ LUDHIANA ਸ਼ਹਿਰ 'ਚ ਕਿ ਯੂਨਾਈਟਿਡ ਹੋਣ ਦੀ ਖਬਰ ਮਿਲੀ ਹੈ। ਸੋ ਇੱਦਾਂ ਹੀ ਵੱਖ-ਵੱਖ ਚੀਜ਼ਾਂ ਤੇ ਹੋਰ ਵੀ ਡਿਸਕਸ਼ਨ ਕਰਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi। ਧੰਨਵਾਦ।